ਵੱਡਾ ਰੇਲ ਹਾਦਸਾ, ਟੈਸਟਿੰਗ ਰੇਲ ਗੱਡੀ ਨੇ ਰੇਲਵੇ ਕਰਮਚਾਰੀਆਂ ਨੂੰ ਕੁਚਲਿਆ, ਗਿਆਰਾਂ ਦੀ ਹੋਈ ਦਰਦਨਾਕ ਮੌਤ ਤੇ ਕਈ ਜ਼ਖਮੀ। ਚੀਨ ਦੇ ਦੱਖਣ ਪੱਛਮੀ ਯੂਨਾਨ ਸੂਬੇ ਦੇ ਵਿੱਚ ਇੱਕ ਦਰਦਨਾਕ ਰੇਲ ਹਾਦਸਾ ਵਾਪਰਿਆ, ਜਿੱਥੇ ਇੱਕ ਟੈਸਟਿੰਗ ਰੇਲ ਗੱਡੀ ਨੇ ਰੇਲਵੇ ਕਰਮਚਾਰੀਆਂ ਦੇ ਇੱਕ ਸਮੂਹ ਨੂੰ ਟੱਕਰ ਮਾਰ ਦਿੱਤੀ। ਇਸ ਹਾਦਸੇ 'ਚ ਗਿਆਰਾਂ ਲੋਕਾਂ ਦੀ ਮੌਤ ਹੋ ਗਈ ਹੈ ਤੇ ਦੋ ਹੋਰ ਜ਼ਖਮੀ ਹੋਏ ਨੇ। ਇਹ ਘਟਨਾ ਸੂਬਾਈ ਰਾਜਧਾਨੀ ਕੁਨਮਿੰਗ ਸਟੇਸ਼ਨ ਤੇ ਵਾਪਰੀ ਹੈ। ਹਾਦਸਾ ਉਦੋਂ ਹੋਇਆ ਜਦੋਂ ਟੈਸਟ ਰੇਲ ਗੱਡੀ, ਜੋ ਕਿ ਭੂਚਾਲ ਦੇ ਉਪਕਰਨਾਂ ਦੀ ਜਾਂਚ ਲਈ ਵਰਤੀ ਜਾਂਦੀ ਸੀ, ਨੇ ਉਸਾਰੀ ਕਰਮਚਾਰੀਆਂ ਨੂੰ ਟੱਕਰ ਮਾਰ ਦਿੱਤੀ। ਕਰਮਚਾਰੀ ਸਟੇਸ਼ਨ ਤੇ ਇੱਕ ਮੋੜ ਵਾਲੀ ਜਗ੍ਹਾ ਤੇ ਪਟੜੀ 'ਚ ਦਾਖਲ ਹੋਏ ਸਨ ਜਦੋਂ ਇਹ ਟੱਕਰ ਹੋਈ ਹੈ। ਘਟਨਾ ਤੋਂ ਤੁਰੰਤ ਬਾਅਦ ਰੇਲਵੇ ਅਤੇ ਸਥਾਨਕ ਅਥਾਰਟੀਆਂ ਨੇ ਐਮਰਜੈਂਸੀ ਪ੍ਰਤੀਕਿਰਿਆ ਸ਼ੁਰੂ ਕਰ ਦਿੱਤੀ ਤੇ ਬਚਾਅ ਦਲ ਤਾਇਨਾਤ ਕੀਤੇ। ਗਿਆਰਾਂ ਮ੍ਰਿਤਕਾਂ ਦੀ ਪੁਸ਼ਟੀ ਹੋਈ ਹੈ ਤੇ ਜ਼ਖਮੀ ਕਰਮਚਾਰੀ ਨੂੰ ਇਲਾਜ ਲਈ ਹਸਪਤਾਲ ਲਿਜਾਇਆ ਗਿਆ ਹੈ। ਸਥਾਨਕ ਰੇਲਵੇ ਬਿਊਰੋ ਅਤੇ ਕੁਨਮਿੰਗ ਸਿਟੀ ਸਰਕਾਰ ਵੱਲੋਂ ਐਮਰਜੈਂਸੀ ਪ੍ਰੋਟੋਕਾਲ ਨੂੰ ਤੁਰੰਤ ਸਰਗਰਮ ਕਰ ਦਿੱਤਾ ਸੀ ਅਤੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਚੀਨ ਦੇ ਵਿੱਚ ਇੱਕ ਵੱਡਾ ਰੇਲ ਹਾਦਸਾ ਵਾਪਰਿਆ। ਟੈਸਟਿੰਗ ਰੇਲ ਗੱਡੀ ਨੇ ਰੇਲਵੇ ਕਰਮਚਾਰੀਆਂ ਨੂੰ ਕੁਚਲ ਦਿੱਤਾ ਤੇ ਗਿਆਰਾਂ ਦੀ ਇਸ ਦੇ ਵਿੱਚ ਜੋ ਹੈ ਦਰਦਨਾਕ ਮੌਤ ਹੋਈ ਹੈ ਤੇ ਦੋ ਲੋਕ ਜ਼ਖਮੀ ਦੱਸੇ ਜਾ ਰਹੇ ਨੇ।